ਪਹਾੜਾਂ ਵਿੱਚ ਹੋ ਰਹੀ ਬਰਸਾਤ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਲ ਥਲ ਹੋ ਗਿਆ, ਜਿਸ ਦੇ ਚਲਦੇ ਸਾਰੇ ਡਰੇਨ ਭਰ ਚੁੱਕੇ ਨੇ। ਬਠਿੰਡਾ ਦੇ ਚੰਦਭਾਨ ਦੇ ਡਰੇਨ ਵਿੱਚ ਵੀ ਪੈਂਤੀ ਸਾਲਾਂ ਬਾਅਦ ਪਾਣੀ ਆਇਆ। ਇਹ ਡਰੇਨ ਗੋਨਿਆਣਾ ਮੰਡੀ ਦੇ ਨਾਲ ਲੱਗਦਾ ਹੈ। ਅਜਿਹਾ ਹੋਣ ਨਾਲ ਇੱਕ ਵੱਡੀ ਮੁਸ਼ਕਲ ਖੜੀ ਹੋ ਗਈ ਹੈ, ਕਿਉਂਕਿ ਪਾਣੀ ਦੇ ਵਿੱਚ ਕਾਈ ਹੈ ਤੇ ਜਲੀ ਬੂਟੇ ਬਹੁਤ ਜ਼ਿਆਦਾ ਆ ਗਏ ਨੇ, ਜਿਸ ਕਾਰਨ ਪਾਣੀ ਦਾ ਬਹਾਵ ਰੁਕ ਗਿਆ ਹੈ। ਇਲਾਕੇ ਦੇ ਲੋਕਾਂ ਨੇ ਦੱਸਿਆ ਹੈ ਕਿ ਬੀਤੇ ਦਿਨ ਵੀ ਇਹਦੀ ਸਫਾਈ ਕਰਵਾਈ ਗਈ ਸੀ, ਪਰ ਅੱਜ ਫਿਰ ਇਸ ਡਰੇਨ ਦੇ ਵਿੱਚ ਕੇਲੀ ਦੇ ਬੂਟੇ ਭਰ ਚੁੱਕੇ ਨੇ। ਇਲਾਕੇ ਦੇ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਡਰੇਨ ਦੇ ਉੱਤੇ ਇੱਕ ਬੰਦਾ ਪੱਕੇ ਤੌਰ ਤੇ ਤਾਇਨਾਤ ਕੀਤਾ ਜਾਵੇ, ਤਾਂ ਕਿ ਸਮੇਂ ਸਿਰ ਸਫਾਈ ਹੁੰਦੀ ਰਹੇ ਅਤੇ ਇੱਥੇ ਪੁਲ ਦੇ ਹੇਠਾਂ ਪਾਣੀ ਨਾ ਰੁਕ ਸਕੇ। ਹੁਣ ਇਹ ਦੇਖਣਾ ਅਹਿਮ ਰਹੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਿਆ ਹੀ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਇੱਥੇ ਤਾਇਨਾਤ ਕੀਤਾ ਜਾਂਦਾ ਹੈ ਜਾਂ ਨਹੀਂ। ਫਿਲਹਾਲ ਦੀ ਘੜੀ ਦੇ ਲਈ ਮੌਕੇ ਤੇ ਜੇਸੀਬੀ ਪਹੁੰਚ ਗਈ ਹੈ ਤੇ ਡਰੇਨ ਦੀ ਮੁੜ ਤੋਂ ਸਫਾਈ ਸ਼ੁਰੂ ਕਰ ਦਿੱਤੀ ਗਈ ਹੈ। Jan Hetaishi ਦੇ ਲਈ ਬਠਿੰਡਾ ਤੋਂ ਸਾਡੇ ਸਹਿਯੋਗੀ ਸੋਨੂ ਟੁਟੇਜਾ ਦੀ।
ਅਵਤਾਰ ਸਿੰਘ ਬਾਈ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਥੇ ਲਾਈਟਾਂ ਪ੍ਰਬੰਧ ਹੋਣਾ ਚਾਹੀਦਾ ਜੀ। ਇੱਥੇ ਕਿਸੇ ਬਾਦਸ਼ਾਹ ਪੜਦਾ ਇੱਥੇ ਕੋਈ ਪ੍ਰਬੰਧ ਐਸਾ ਹੋਣਾ ਚਾਹੀਦਾ ਹੈ ਜਿਹੜਾ ਕਿ ਵਧੀਆ ਪ੍ਰਬੰਧ ਹੋਵੇ, ਲਾਈਟਾਂ ਦਾ ਪ੍ਰਬੰਧ ਹੋਵੇ, ਅਸਲ ਵਿੱਚ ਚੌਕੀਦਾਰ ਦਾ ਪ੍ਰਬੰਧ ਚਾਹੀਦਾ ਹੈ।
ਕਿੰਨਾ ਪੁਰਾਣਾ ਡਰੇਨ ਹੈਗਾ
ਇਹ ਬਾਈ ਜੀ
ਆਈਡੀਆ?
ਸੱਤਰ ਸਾਲ ਪੁਰਾਣੀ ਕਰੋ।
ਤੇ ਕਿੰਨਾ ਇਹ ਪਾਣੀ ਕਿੱਧਰ ਨੂੰ ਜਾ ਰਿਹਾ ਹੈ?
ਇਹ ਪਾਕਿਸਤਾਨ ਜਾ ਰਿਹਾ ਜੀ।
ਹੁਣ ਹੁਣ ਜਿਹੜਾ ਕੱਲ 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 ਦੱਸਿਆ ਵੀ ਪਿੰਡ ਦੇ ਲੋਕਾਂ ਨੇ ਸਾਫ਼ ਕੀਤਾ ਇੱਥੋਂ।
ਸੁਣਨ ਦੀ ਗੱਲ ਹੈ, ਪਾਕਿਸਤਾਨ ਜਾ ਰਿਹਾ ਹੈ, ਵੱਡੇ ਨੂੰ ਤੁਹਾਡੇ ਹਾਂ ਬਾਈ ਜੀ, ਯਾਰ ਗਰੀਬ ਦਾ ਕੇ ਬਹੁਤ ਸਾਥ ਦਿੱਤਾ ਬਹੁਤ। ਫਿਰ ਲੋਕ ਵੀਹ ਕਵੇ ਤੋਂ ਫਿਰ ਇਹ ਮਸ਼ੀਨ ਮੰਗਾਈ।
ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਕੀ ਇੱਥੇ
ਕੋਈ ਧਿਆਨ ਨਹੀਂ ਵੀਰ ਜੀ ਕਿਸੇ ਦਾ, ਕੋਈ ਧਿਆਨ। ਵੋਟਾਂ ਲੈਣ ਆ ਜਾਂਦੇ ਆ, ਵੋਟਾਂ ਨਾਲ ਪੈਰੀ ਹੱਥ ਲਾਉਂਦੇ ਆ, ਜਦੋਂ ਚੱਲ ਜਾਂਦੇ ਵੋਟ ਜਿੱਤ ਗਏ ਬਸ। ਸਾਡੇ ਪਿੰਡ ਦਾ ਹਾਲ ਹੀ ਇਹ ਹੁੰਦਾ।
ਭਾਜੀ, ਨਾਮ ਤੁਹਾਡਾ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈਗਾ ਜੀ?
ਚੰਦਭਾਨ ਜੀ।
ਅੱਛਾ, ਡਰੇਨ 'ਚ ਪਾਣੀ ਆਏਗਾ?
ਹਾਂਜੀ।
ਕੱਲ ਵੀ ਦੱਸਿਆ ਕਿ ਪਿੰਡ ਦੇ ਲੋਕਾਂ ਨੇ ਸਾਫ਼ ਕੀਤਾ ਡਰੇਨ, ਕੀ ਕਹਿਣਾ ਚਾਹੁੰਦੇ?
ਇਹ ਦੇਖੋ ਜੀ, ਇਹਦਾ ਪ੍ਰਸ਼ਾਸਨ ਦਾ ਕੰਮ ਹੈ ਜੀ। ਪਿੰਡ ਦੇ ਲੋਕਾਂ ਦਾ ਸਾਥ ਦਿੱਤਾ, ਬਾਕੀ ਜੇ ਡਰੇਨ ਤਾਂ ਜੀ ਸਾਡੇ ਪਿੰਡ ਟੁੱਟ ਵੀ ਨਹੀਂ ਸਕਦੀ, ਬਹੁਤ ਉੱਚਾ ਪਿੰਡ ਆ ਸਾਡਾ ਜੀ। ਇਹ ਡਰੇਨ ਸੱਤ ਡਰੇਨਾਂ ਜੋੜਦੀ ਹੈ ਜੀ। ਇਹਦਾ ਪ੍ਰਸ਼ਾਸਨ ਦਾ ਕੰਮ ਹੈ ਜੀ।
ਕਿੱਥੇ ਕਿੱਥੇ ਜਾਂਦਾ ਇਹ ਪਾਣੀ?
ਇਹ ਪਾਣੀ ਜੀ ਮੈਂ ਆਰਮੀ 'ਚ ਰਹਿ ਕੇ ਆਇਆ, ਫਾਜ਼ਿਲਕਾ ਜਾਂਦਾ ਜੀ, ਗਾਂਹ ਪਾਕਿਸਤਾਨ ਲੰਘ ਜਾਂਦਾ ਹੈ।
ਅੱਛਾ, ਹੁਣ ਪ੍ਰਸ਼ਾਸਨ ਵੱਲੋਂ ਭੇਜੇ ਗਏ ਅਧਿਕਾਰੀ?
ਇਹ ਸਾਨੂੰ ਸਾਰੇ ਨਹੀਂ ਪਤਾ, ਪ੍ਰਸ਼ਾਸਨ ਨੂੰ ਉਹ ਇਹਦਾ ਕੰਮ ਹੋ ਰਿਹਾ ਜੀ। ਕੱਲ ਵੀ ਬਹੁਤ ਚਿਰ ਲੱਗੀ ਰਹੀ ਜੀ ਟ੍ਰੇਨ ਤੇ।
ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਹਾਲਾਤ, ਹੜ੍ਹ ਦੇ ਹਾਲਾਤ?
ਹਾਲਾਤ ਤਾਂ ਸਰ ਦੇਖੋ ਜੀ, ਅਸੀਂ ਤਾਂ ਕਿਸਮਤ ਵਾਲੇ ਭਾਗਾਂ ਵਾਲੇ ਸੀਗੇ, ਸਾਡੇ ਕੋਈ ਅਜੇ ਨੁਕਸਾਨ ਜਾਨੀ ਮਾਨੀ ਨਹੀਂ ਹੋਇਆ। ਜਿਹੜਾ ਗੁਰਦਾਸਪੁਰ ਉਧਰ ਹੋ ਰਿਹਾ ਜੀ, ਬਹੁਤ ਮਾੜਾ ਹੋ ਰਿਹਾ।
ਪਹਿਲਾਂ ਨਾਲੋਂ ਇਸ ਵਾਰ ਜ਼ਿਆਦਾ ਨੁਕਸਾਨ ਹੋਇਆ?
ਉੱਧਰ ਤਾਂ ਸਾਰਾ ਆਈ ਹੀ ਹੁੰਦਾ ਜੀ। ਸਾਡੇ ਇੱਥੇ ਤਾਂ ਸਾਡੇ ਤਾਂ ਬਹੁਤ ਸਹੂਲਤ ਆ ਜੀ, ਸਾਡੇ ਕੋਈ ਨੁਕਸਾਨ ਨਹੀਂ ਹੋਇਆ। ਬਾ- ਬਾਕੀ ਡਰੇਨ ਬਹੁਤ ਵੱਡੀ ਹੈ ਜੀ। ਆਹ ਦੇਖੋ ਪਾਰਟੀ ਖੜੀ ਹੈ ਜੀ। ਇਹ ਦਰਖਤ ਵੱਢਣ ਦਿੰਦਾ ਜੀ ਮਹਿਕਮਾ। ਇਹ ਗਰੀਬ ਬੰਦੇ ਜੀ ਸਾਰਾ ਦਿਨ ਲੱਗਦੇ ਆ, ਇਹ ਦਰਖਤ ਇਹਨਾਂ ਨੂੰ ਵੱਢਣ ਨੀ ਦਿੰਦੇ। ਉਹ ਦੇਖੋ ਕੀ ਹਾਲ ਆ ਜੀ, ਉੱਧਰ ਘੁਮਾਓ ਕੈਮਰਾ ਮਾੜਾ।
ਤੇ ਜੇ ਗੱਲ ਕੀਤੀ ਜਾਵੇ, ਇੱਥੇ ਲਾਈਟਿੰਗ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ। ਪੁੱਲ ਹੈਗਾ, ਰਾਤ ਨੂੰ ਵਹੀਕਲ ਟੱਪਦੇ ਨੇਗੇ ਤੇਜ਼ੀ ਨਾਲ।
ਹਾਂਜੀ, ਕੁਛ ਨਹੀਂ ਜੀ ਇੱਥੇ ਪ੍ਰਬੰਧ।
ਬੰਦਾ ਹੋਣਾ ਚਾਹੀਦਾ।
ਹਾਂਜੀ, ਚਾਹੀਦਾ ਜੀ।
ਕੀ ਕਹਿਣਾ ਚਾਹੁੰਦੇ ਹੋ? ਚਾਹੀਦਾ ਹੀ ਲਾਈਟਾਂ।
ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਜੀ। ਬਾਕੀ ਉਹ ਨੰਬਰਦਾਰ ਸਾਹਿਬ ਖੜੇ ਜੀ, ਇੱਕ ਮਿੰਟ ਉਹਦੇ ਨਾਲ ਗੱਲ ਕਰੋ, ਪੜ੍ਹੇ ਲਿਖੇ।
ਭਾਜੀ।